ਹੈ ਤੇ ਪੁਲਿਸ ਵੱਲੋਂ ਹੁਣ ਅਦਾਲਤ ਕੰਪਲੈਕਸ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਅਦਾਲਤ ਦਾ ਮੁੱਖ ਗੇਟ ਹੈ, ਜਿੱਥੋਂ ਵਕੀਲ ਅਤੇ ਜਿਹੜੇ ਪੇਸ਼ੀ ਭੁਗਤਣ ਆਉਂਦੇ ਨੇ, ਉਹ ਵੀ ਜਿਹੜੇ ਅੰਦਰ ਜਾਂਦੇ ਨੇ। ਹੁਣ ਇਸ ਅਦਾਲਤ ਪਰਿਸਰ ਨੂੰ ਪੂਰੀ ਤਰ੍ਹਾਂ ਜਿਹੜਾ ਖਾਲੀ ਕੀਤਾ ਗਿਆ ਹੈ ਅਤੇ ਪੁਲਿਸ ਤੈਨਾਤ ਹੈ। ਕਿਸੇ ਵੀ ਵਿਅਕਤੀ ਨੂੰ ਇਸ ਅਦਾਲਤ ਦੇ ਅੰਦਰ ਨਹੀਂ ਦਿੱਤਾ।
ਮਾਨਸਾ ਦੀ ਅਦਾਲਤ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਨੂੰ ਲੈ ਕੇ ਮਾਨਸਾ ਅਦਾਲਤ ਖਾਲੀ ਕਰ ਲਈ ਗਈ ਹੈ। ਜ਼ਿਲ੍ਹੇ ਦੇ ਅਧਿਕਾਰੀ ਪਹੁੰਚੇ ਹੋਏ ਹੈ।
ਇਹ ਪੁਲਿਸ ਬਾਹਰ ਅੰਦਰ ਚੈਕਿੰਗ ਕਰ ਰਹੇ ਆ।
ਇਸ ਤੇ
ਦੇਖ ਰਹੇ ਹੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਵਿੱਚ ਜਿਹੜਾ ਮਾਨਸਾ ਫੋਰਸ ਵੱਲੋਂ ਇਸ ਗੇਟ ਦੇ ਅੰਦਰ ਦਿਖਾਇਆ ਜਾ ਰਿਹਾ ਔਰ ਇੱਕ
ਤੇ ਅਦਾਲਤ ਨੂੰ ਬੰਦ ਕਰ ਦਿੱਤਾ ਗਿਆ। ਮਾਨਸਾ ਪੁਲਿਸ ਹੈ ਜਿਹੜੀ ਸਰਚ ਕਰ ਰਹੀ ਹੈ। ਜ਼ਿਲ੍ਹਾ ਸੈਸ਼ਨ ਵਜੇ ਤੱਕ ਬੰਦ ਕਰ ਦਿੱਤਾ ਜਾਵੇ ਅਤੇ ਹਰ ਜਿਹੜੀ ਚੀਜ਼ ਤੇ ਧਿਆਨ ਰੱਖਿਆ ਜਾਵੇ, ਇਸ ਨੂੰ ਲੈ
ਆਰਡੀਐਕਸ ਨਾਲ ਉਡਾਇਆ ਜਾਵੇਗਾ। ਇਸ ਤਰ੍ਹਾਂ ਦੀ ਜਿਹੜੀ ਈਮੇਲ ਜਿਹੜੀ ਮਾਨਸਾ ਦੇ 5:49 ਦੇ ਕਰੀਬ ਹੈ, ਜਿਹੜੀ ਇੱਕ ਅਜਮਲ ਨਾਮ ਦੇ ਵਿਅਕਤੀ ਵੱਲੋਂ ਧਮਕੀ ਦਿੱਤੀ ਜਾਂਦੀ ਹੈ ਕਿ ਇਸ ਨੂੰ ਬੰਬ ਨਾਲ ਉਡਾ ਦਿੱਤਾ ਜਾਵੇਗਾ। ਉਸ ਤੋਂ ਬਾਅਦ ਹੁਣ ਜਿਹੜਾ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ। ਅਸੀਂ ਦੇਖ ਸਕਦੇ ਹਾਂ ਕਿ ਮਾਨਸਾ ਪੁਲਿਸ
ਡੀਐਸਪੀ ਪੁਸ਼ਪਿੰਦਰ ਸਿੰਘ ਅਦਾਲਤ ਦੇ ਵਿੱਚੋਂ ਆਏ ਆ, ਉਹਨਾਂ ਨੂੰ ਪੁੱਛਦੇ ਹਾਂ। ਡਿਪਟੀ ਸਾਹਿਬ, ਚੈਕਿੰਗ ਕਰਕੇ ਆਏ ਹੋ, ਕੀ ਪੂਰਾ ਮਾਮਲਾ ਸੀ?
ਇਹ ਚੈਕਿੰਗ ਜੋ ਫਸਟ ਟਾਈਮ ਸੀ, ਕੰਮ ਚੈਕਿੰਗ ਕੀਤੀ ਹੈ।
ਦੂਜਾ ਮੈਂ
ਪਹਿਲਾਂ ਵੀ ਰੂਟੀਨ ਤੇ ਚੈਕਿੰਗ ਕਰਦੇ ਰਹੇ ਹਾਂ। ਅੱਜ ਪਹਿਲਾਂ ਸਾਡੀ ਐਂਟੀ ਸਬ ਟੀਮ ਨੂੰ ਚੈੱਕ ਕੀਤਾ ਗਾ, ਉਹਨਾਂ ਤੋਂ ਚੈੱਕ ਕਰਨ ਦਾ ਕੋਈ ਕੰਪਲੈਕਸ ਤੇ ਹੁਣ ਫਿਜ਼ੀਕਲੀ ਸਾਰਾ ਚੈੱਕ ਕਰਕੇ ਆਏ, ਉੱਪਰ ਬਾਥਰੂਮ ਵਗੈਰਾ, ਸਾਰੇ ਰੂਮ ਵਗੈਰਾ, ਛੱਤਾਂ ਉੱਪਰ ਸਾਰੇ ਚੈੱਕ ਕਰਕੇ ਆਏ।
ਕਿਸ ਤਰ੍ਹਾਂ ਦੀ ਧਮਕੀ ਆਈ ਸੀ ਈਮੇਲ ਤੇ, ਤੇ ਬਾਹਰ ਨੋਟਿਸ ਵੀ ਲਾਇਆ ਹੋਇਆ ਤੈਨੂੰ?
ਸੈਂਜਾ ਸਾਹਿਬ ਨੂੰ ਵੀ ਆਈ ਸੀ।
ਇਸ ਸੰਬੰਧੀ ਕੋਈ ਹੋਰ ਲੀਗਲ ਕਾਰਵਾਈ?
ਲੀਗਲ ਕਾਰਵਾਈ ਫਿਲਹਾਲ ਕੋਈ ਇੱਥੇ ਫਿਲਹਾਲ ਚੀਜ਼ ਨਹੀਂ ਮਿਲੀ, ਚੈੱਕ ਕਰ ਲਿਆ ਸਾਰਾ ਕੁਝ।
ਸਾਰੀਆਂ ਅਦਾਲਤਾਂ ਚਲਾ ਦਿੱਤਾ ਜੀ?
ਹਾਂ, ਸਾਰੇ ਕਰਦੇ ਰਹਿਣਗੇ, ਰੂਟੀਨ ਦੇ ਵਿੱਚ ਪਹਿਲਾਂ ਵੀ ਕਰਦੇ ਰਹੇ ਨੇ ਜੀ, ਸੰਦੂਰਗੜ੍ਹ ਵੀ, ਬੁਢਲਾਡਾ ਵੀ, ਤੇ ਇੱਥੇ ਵੀ ਅਸੀਂ ਚੈੱਕ ਕਰਦੇ ਰਹੇ ਹਾਂ।
ਫਿਰ ਉਹਨਾਂ ਨੂੰ ਰੋਕਾ ਗਿਆ ਵੀ ਇਹੋ ਜਿਹਾ ਕੋਈ ਮਤਲਬ ਕੋਈ ਇਹੋ ਜਿਹੀ ਇਨਫੋਰਮੇਸ਼ਨ ਆਈ ਹੈ ਵੀ ਜਿੰਨੇ ਵੀ ਜੁਡੀਸ਼ੀਅਲ ਕੰਪਲੈਕਸਸ ਨੇ ਆਲ ਓਵਰ ਪੰਜਾਬ, ਉਹਨਾਂ ਨੂੰ ਬੰਬ ਤੋੜਾਉਣ ਦੀ ਧਮਕੀ ਮਿਲੀ ਹੈ। Then later we got to know that a mail has been received by Honourable District Session Judge ਸਾਹਿਬ, ਤੇ ਉਸ ਦੇ ਅਨੁਸਾਰ ਵੀ ਇਹੋ ਜਿਹੀ ਕੋਈ ਧਮਕੀ ਮਿਲੀ ਹੈ ਤੇ ਉਹਨਾਂ ਨੇ ਅੱਗੇ ਫਾਰਵਰਡ ਕੀਤੀ ਡੀਸੀ ਸਾਹਿਬ ਨੂੰ ਤੇ ਉਹਦੇ ਰਾਹੀਂ ਸਾਨੂੰ ਪਤਾ ਲੱਗਿਆ।
ਧਮਕੀ 'ਚ ਕੀ ਲਿਖਿਆ ਗਿਆ ਕੀ ਆ?
ਵੀ ਇੰਟੈਲੀਜੈਂਸ ਬਿਊਰੋ ਦੀ ਕੋਈ ਰਿਪੋਰਟ ਹੈ ਤੇ ਉਹਦੇ ਅਨੁਸਾਰ ਵੀ ਜਿੰਨੇ ਵੀ ਆਲ ਓਵਰ ਪੰਜਾਬ 'ਚ ਜਿੰਨੇ ਵੀ ਕੋਰਟਸ ਨੇ, ਉਹਨਾਂ ਨੂੰ ਉਡਾਉਣ ਦੀ ਧਮਕੀ ਮਿਲੀ ਹੈ।
ਕਿੰਨੇ ਟਾਈਮ ਲਈ ਬੰਦ ਕੀਤੀਆਂ ਗਈਆਂ ਅਦਾਲਤਾਂ?
ਫॉर the time being ਤਾਂ ਹਜੇ ਬੰਦ ਹੈ, ਬਾਕੀ ਜਿਵੇਂ ਆਨਰੇਬਲ ਕੋਰਟਸ ਜਾਂ ਫਿਰ ਸਾਨੂੰ ਆਨਰੇਬਲ ਬਾਰ ਕਹੇਗਾ, ਅਸੀਂ ਉਹਦੀ ਪੂਰੀ ਪਾਲਣਾ ਕਰਾਂਗੇ।
ਫਿਲਹਾਲ ਹੁਣ ਜਿਹੜਾ ਕੋਰਟ ਸਾਰਾ ਖਾਲੀ ਕਰਵਾ ਦਿੱਤਾ ਮੁਲਾਜ਼ਮ?
ਪੂਰਾ ਖਾਲੀ ਹੈ ਜੀ। ਜਿੰਨੇ ਵੀ ਆਨਰੇਬਲ ਜੁਡੀਸ਼ੀਅਲ ਆਫੀਸਰਸ ਨੇ ਤੇ ਜਿੰਨੇ ਵੀ ਮੁਲਾਜ਼ਮ ਸੀਗੇ ਤੇ ਐਡਵੋਕੇਟਸ ਵੀ, ਅਸੀਂ ਸਭ ਅਸੀਂ ਵੀ ਜਾ ਰਹੇ ਹਾਂ।
ਕੋਈ ਚੈਕਿੰਗ ਵਗੈਰਾ ਵੀ ਹੋ ਰਹੀ?
ਹਾਂ, ਬਹੁਤ ਡਿਟੇਲ ਸਰਚ ਹੋਇਆ ਤੇ ਜਿੰਨੇ ਵੀ ਪੁਲਿਸ ਆਈ ਸੀਗੀ, ਬਹੁਤ ਡਿਟੇਲ ਸਰਚ ਹੋਇਆ ਤੇ ਹਜੇ ਕੁਝ ਸਾਨੂੰ ਕਨਫਰਮੇਸ਼ਨ ਨਹੀਂ ਇਸ ਬਾਰੇ।